ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। Grewal Punjabi Vlogs ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ। ਵਾਹਿਗੁਰੂ ਕਰੇ ਤੁਸੀਂ ਸਾਰੇ ਠੀਕ ਹੋਵੋ, ਚੜ੍ਹਦੀ ਕਲਾ ਵਿੱਚ ਹੋਵੋ। ਇਹਦੇ ਨਾਲ ਹੀ ਆਪਾਂ ਅੱਜ ਵਾਲੀ ਜਿਹੜੀ ਵੀਡੀਓ ਦੀ ਸਟਾਰਟਿੰਗ ਕਰਦੇ ਹਾਂ। ਟਾਈਮ ਹੈਗਾ ਸਵੇਰ ਦਾ ਜੀ। ਮੈਂ ਝਾੜੂ ਲਾਉਣ ਲੱਗੀ ਹੋਈ ਸੀ। ਹਵਾ ਇੰਨੀ ਚੱਲਦੀ ਆ ਦਿਨੇ, ਇੱਥੇ ਬਾਰ-ਬਾਰ ਕਰਕੇ ਇੰਨਾ ਜ਼ਿਆਦਾ ਫਰੂਟ ਪੱਤਾ ਤੂੜੀ ਹਨਾ ਕੀ ਕੁਛ ਆ ਜਾਂਦਾ। ਰਵਨੀਤ ਨੂੰ ਸਕੂਲ ਭੇਜ ਕੇ ਮੈਂ ਕਿਹਾ ਚਲੋ ਝਾੜੂ ਦਾ ਜਿਹੜਾ ਕੰਮ ਆ ਉਹ ਕਰ ਦਈਏ ਪਹਿਲਾਂ, ਫੇਰ ਕਰਾਂਗੇ ਬਾਕੀ ਕੰਮ ਧੰਦੇ। ਹਜੇ ਫਾਰਮ 'ਚ ਜਾਣਾ। ਦੇਖੋ ਤੁਹਾਨੂੰ ਉਹਨਾਂ ਦੀ ਆਵਾਜ਼ਾਂ ਸੁਣਦੀਆਂ ਹੋਣਗੀਆਂ ਨਾ। ਬਸ ਝਾੜੂ ਲਾ ਕੇ ਫੇਰ ਉਹਨਾਂ ਨੂੰ ਦਾਣਾ ਪਾਣੀ ਪਾਵਾਂਗੇ। ਤੇ ਚਲੋ ਜੀ, ਫਿਰ ਲਾ ਲਈਏ ਝਾੜੂ। ਪਾਣੀ ਲਾਉਣੇ ਅੱਜ। ਤੇ ਆ ਟਮਾਟਰਾਂ ਦੇ ਵਧੀਆ ਫੁੱਲ ਚੱਕੇ ਹੋਏ ਨੇ। ਥੋੜਾ ਜਿਹਾ ਸੰਦੀਪ ਕਹਿੰਦੇ ਨੇ ਵੀ ਮਤਲਬ ਪਾਣੀ ਲਾਏ ਇਹਨਾਂ ਨੂੰ ਉਹ ਕਰਕੇ, ਸੁੱਕੇ ਜੇ ਰੱਖ ਕੇ ਹਨਾ, ਫਿਰ ਵੀ ਫਲ ਵਧੀਆ ਚੱਕਣਗੇ। ਦੇਖੋ ਕਿੰਨੇ ਵਧੀਆ ਫੁੱਲ ਚੱਕੇ ਨੇ ਉਹਨੇ ਵੀ। ਆਹ ਸੀਗਾ ਫਲ ਬਹੁਤ ਵਧੀਆ ਲੱਗਿਆ ਹੋਇਆ ਇਹਨਾਂ ਤੇ, ਵਧੀਆ ਹੋਏ ਨੇ। ਤੇ ਹੁਣ ਪਾਣੀ ਨਾਲ ਭਰ ਦਾਂਗੇ। ਤੇ ਬਾਕੀ ਬਸ ਪੋਲਟਰੀ ਦੀ ਵੀ ਫੀਡ ਪਾਈ ਸੀ, ਹੋਰ ਆਹ ਫੀਡ ਨਹੀਂ ਸੌਰੀ ਦੇ, ਤੇ ਹੋਰ ਕੁਛ ਨਹੀਂ ਪਾਇਆ ਹੈਗਾ। ਆ ਮਿਰਚਾਂ ਵੀ ਵਧੀਆ ਹੋ ਗਿਆ। ਇਹਦੇ ਵਿੱਚ ਨੇ ਹੁਣ ਗਲਦੌਂਦੀ ਦੀ ਕਟਿੰਗ ਕਰ ਦਾਂਗੇ ਗਰਮੀ 'ਚ, ਕਿਉਂਕਿ ਇਹਦੀ ਤਾਂ ਆਪਾਂ ਨੂੰ ਲੋੜ ਨਹੀਂ ਹੈਗੀ, ਇਹ ਸਰਦੀ 'ਚ ਜਾ ਕੇ ਹੋਊਗੀ। ਆਹ ਦੇਖੋ, ਉਹ ਇੱਕ ਕਰੇਲਿਆਂ ਦੀ ਬੇਲ ਆ। ਸਾਫ ਸਫਾਈਆ ਕਰਨ ਲੱਗੇ ਹੋਏ ਆ, ਹਵਾ ਚੱਲਦੀ ਆ ਨਾ ਦਿਨੇ। ਹੁਣ ਕਈ ਦਿਨ ਹੋ ਗਏ ਹੱਥ ਨਹੀਂ ਲੱਗਿਆ, ਬਸ ਉੱਥੇ ਫਿਰ ਖਲਾਰਾ ਪੈ ਜਾਂਦਾ। ਤੇ ਚਲੋ ਜੀ। ਰਵਨੀਤ ਆ ਗਈ, ਟਾਈਮ ਹੋ ਗਿਆ ਦੁਪਹਿਰ ਦਾ। ਹੁਣ ਚੱਲੀਏ ਰਸੋਈ 'ਚ ਹਨਾ, ਚਾਹ ਪਾਣੀ ਕਰਨਾ ਤੇ ਉਹਨੂੰ ਬਣਾਉਣਾ ਖਾਣ ਵਾਸਤੇ ਕੁਛ ਹਨਾ। ਰਾਤ ਦੀ ਪ੍ਰੋਮਿਸ ਹੋਈ ਹੋਈ ਹੈ ਰਵਨੀਤ ਨਾਲ। ਤੇ ਰਾਤ ਕਹਿੰਦੀ ਸੀ ਮੰਮਾ ਰਾਜਮਾ ਦੀ ਸਬਜ਼ੀ ਸੀ ਨਾ, ਵੀ ਪੂਰੀਆਂ ਬਣਾ ਕੇ ਦਿਓ। ਤੇ ਮੈਂ ਕਿਹਾ ਰਾਤ ਦਾ, ਮੈਂ ਕਿਹਾ ਨਹੀਂ ਪੁੱਤ ਹੁਣ ਨਹੀਂ ਬਣਦੀ ਆ। ਫਿਰ ਕਹਿੰਦੀ ਸਕੂਲੋਂ ਆਈ ਨੂੰ, ਕੱਲ ਨੂੰ ਸਕੂਲੋਂ ਆਈ ਨੂੰ ਤੁਸੀਂ ਪੂਰੀਆਂ ਬਣਾ ਦਿਓ। ਤੇ ਲਓ ਜੀ, ਇਹੋ ਜਿਹੇ ਵੇਲੇ ਰਸੋਈ 'ਚ ਨਾ ਧੁੱਪ ਆ ਜਾਂਦੀ ਆ, ਇੱਧਰਲੀ ਸਾਈਡ ਤੋਂ ਧੁੱਪ ਆਉਂਦੀ ਆ। ਆਟਾ ਮੈਂ ਪਹਿਲਾਂ ਹੀ ਗੁੰਨ ਕੇ ਰੱਖਤਾ ਸੀ, ਉਹਦੇ ਆਉਣ ਤੋਂ ਗੁੰਨ ਕੇ ਫਰਿੱਜ 'ਚ ਰੱਖਤਾ ਸੀ। ਤੇ ਹੁਣ ਬਸ ਮੈਂ ਆਟਾ ਗੁੰਨਿਆ ਪਿਆ ਤੇ ਪੂਰੀਆਂ ਬਣਾ ਲਈਏ। ਇੰਨੀ ਕੁ ਚਾਹ ਬਣਾ ਲਈ, ਚਾਚਾ ਜੀ ਚਾਹ ਪੀਣਗੇ ਇਕੱਲੇ, ਅਸੀਂ ਤਾਂ ਸਾਰਿਆਂ ਨੇ ਚਾਹ ਗਰਮੀ 'ਚ ਛੱਡ ਦਿੰਦੇ ਆ। ਤੇ ਇੱਧਰ ਕਰ ਲਈ ਆਪਾਂ ਸਬਜ਼ੀ ਗਰਮ, ਤੇ ਬਸ ਫਿਰ ਆ ਫਰਾਈ ਪੈਨ 'ਚ ਤੇਲ ਧਰ ਦਿੰਦੇ ਆ ਚਾਹ ਤੋਂ ਬਾਅਦ, ਕਿਉਂਕਿ ਫਿਰ ਖਾਈ ਜਾਣਗੇ ਪੂਰੀਆਂ, ਫਿਰ ਚਾਚੇ ਦੀ ਚਾਹ ਬਣੀ ਜਾਊ, ਮੈਂ ਪੂਰੀਆਂ ਬਣਾਉਣ ਲੱਗ ਜੂੰਗੀ ਜੀ। ਆਪਾਂ ਲੱਗ ਗਏ ਪੂਰੀਆਂ ਬਣਾਉਣਾ। ਬਣਾਉਣੀ ਤਾਂ ਮੈਂ ਆਟੇ ਦੀਆਂ ਹੀ ਆ ਪੂਰੀਆਂ।
ਹੈ ਪੁੱਤ? ਬਣਾਤੀ ਆ ਪੁੱਤ, ਪੂਰੀਆਂ ਬਣਾਤੀ ਆ, ਖਾਵੇਂਗਾ ਤੂੰ? ਆਟੇ ਦੀ ਬਣਾਉਣੀ ਹੈ। ਗਰਮੀ 'ਚ ਤਾਂ ਰਵਨੀਤ ਨੂੰ ਇਹ ਲਾਲਚ ਰਹਿੰਦਾ, ਛੋਲੇ ਕਾਲੇ ਚਨਿਆਂ ਦੀ ਸਬਜ਼ੀ ਹੋਵੇ ਛੋਲਿਆਂ ਦੀ ਹਨਾ, ਉਹਦੇ ਨਾਲ ਪੂਰੀਆਂ ਰਾਜਮਾਂਹ। ਦੇਖੋ ਆਟੇ ਦੀਆਂ ਕਿੰਨੀਆਂ ਫੁੱਲ ਫੁੱਲ ਆਉਂਦੀਆਂ ਨੇ ਹਨਾ, ਫਿਰ ਮੈਦੇ ਦੀਆਂ ਤਾਂ ਐ ਹੁੰਦਾ ਵੀ ਕਾਹਨੂੰ ਮਾੜੀਆਂ ਨੇ ਜ਼ਿਆਦਾ ਬੱਚੇ ਨੂੰ। ਆਹ ਦੇਖੋ, ਵਧੀਆ ਬਣ ਜਾਂਦੀਆਂ ਨੇ ਆਟੇ ਦੀਆਂ ਵੀ। ਸਬਜ਼ੀ ਹੋ ਗਈ ਗਰਮ। ਸਾਰਿਆਂ ਨੂੰ ਰਾਤ ਬਹੁਤ ਟੇਸਟੀ ਲੱਗੀ ਸਬਜ਼ੀ ਤਪਲੇ ਦੀ, ਰਾਜਮਾਹਾਂ ਦੀ। ਚਲੋ ਇੱਧਰ ਪੂਰੀਆਂ ਬਣੀ ਜਾਂਦੀਆਂ ਨੇ ਹਨਾ, ਤੇ ਬਣਾ ਲਿਆ ਕੁਛ। ਭਾਈ ਆ ਗਏ ਉੱਧਰ ਫੀਡ ਲਾਉਣ। ਦੀ ਗੱਡੀ ਆਈ ਆ ਹਨਾ, ਹੁਣ ਇਹਨਾਂ ਨੂੰ ਚਾਹ ਪਾਣੀ ਦੇਣਾ ਪਊਗਾ ਭਾਈਆਂ ਨੂੰ। ਪੂਰੀਆਂ ਪਾਰੀਆਂ ਬਣਾ ਕੇ ਖਾ ਲਿਆ, ਹਜੇ ਭਾਂਡੇ ਰਹਿੰਦੇ ਨੇ। ਇੰਨੇ ਵੀਰ ਆ ਗਏ ਚੂਚਾ ਲੈਣ, ਹੁਣ ਉਹਨਾਂ ਵਾਸਤੇ ਰੱਖੀ ਆ ਚਾਹ। ਪਹਿਲਾਂ ਫੀਡ ਵਾਲੇ ਆਏ ਹਨਾ, ਉਹਨਾਂ ਨੂੰ ਚਾਹ ਬਣਾਈ। ਇਸ ਤਰ੍ਹਾਂ ਦਾ ਸਰਕਲ ਆ ਜਿਹੜਾ ਚੱਲੀ ਜਾਂਦਾ ਸਾਰਾ ਦਿਨ। ਹੁਣ ਚਾਹ ਬਣਾ ਕੇ ਉਹਨਾਂ ਨੂੰ ਦੇ ਦਈਏ। ਹਜੇ ਭਾਂਡੇ ਸਾਫ਼ ਕਰਨ ਵਾਲੇ ਪਏ ਨੇ, ਦੇਖੋ ਸਾਰੇ ਪਏ ਨੇ। ਇੱਧਰ ਤਪਲਾ ਪਿਆ, ਰਾਤ ਇਦਾਂ ਹੀ ਹਨਾ ਅਖਬਾਰ ਚ ਲਪੇਟ ਕੇ ਫਰਿੱਜ 'ਚ ਲਾਤਾ ਸੀਗਾ ਵੀ ਮਿੱਟੀ 'ਚ ਹਨਾ ਸਬਜ਼ੀ ਵਧੀਆ ਰਹਿੰਦੀ ਹੈ ਮਿੱਟੀ ਦੇ ਭਾਂਡੇ 'ਚ। ਹੁਣ ਦੁਪਹਿਰੇ ਫਰਾਈ ਪੈਨ 'ਚ ਪਾਈ ਸੀਗੀ ਸਬਜ਼ੀ। ਤੇ ਚਲੋ ਜੀ ਬਣਾ ਲਈਏ ਚਾਹ, ਫਿਰ ਮਿਲਦੇ ਆ। ਜੀ ਚਾਹ ਫੜਾਇਆ ਹੀ। ਲਓ ਜੀ ਇਹ ਆਏ ਨੇ ਹਨਾ, ਬੱਚੇ ਕਹਿ ਸਕਦੇ ਆ ਨਾ, ਛੋਟੇ ਨੇ ਆਪਣੇ ਤਾਂ ਜਵਾਕਾਂ ਵਰਗੇ ਨੇ। ਤੇ ਦੇਖੋ ਕਿੰਨੇ ਸੋਹਣੇ ਹਨਾ ਲੱਗਦੇ ਨੇ ਕੜੇ, ਦੇਖੋ ਬੱਚੇ ਹਨਾ ਸਿੱਖੀ ਨਾਲ ਜੁੜੇ ਹੋਏ ਨੇ।
ਕੜੇ
ਤੇ ਕਿਹੜਾ ਪਿੰਡ ਹੈ ਰਾਜੇ?
ਆਪਣਾ ਹੀ ਨਾਰੰਗਵਾਲ।
ਨਾਰੰਗਵਾਲ, ਠੀਕ ਆ।
ਲੁਧਿਆਣਾ ਜ਼ਿਲ੍ਹਾ ਹੈ।
ਹਾਂ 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 ਹਾਂ।
ਲੁਧਿਆਣਾ ਜ਼ਿਲ੍ਹਾ ਹੈ ਤੇ
ਪਹਿਲਾਂ ਛੋਟੇ ਹੁੰਦੀ ਪਾਉਣੇ ਹੋ ਇਸ ਤਰ੍ਹਾਂ?
ਹਾਂਜੀ ਹਾਂਜੀ, ਸ਼ੁਰੂ ਤੋਂ।
ਬਹੁਤ ਮਸ਼ਹੂਰ ਪਿੰਡ ਹੈ ਨਾਰੰਗਵਾਲ ਤੇ CM ਵੀ ਰਹੇ ਨੇ ਉੱਥੋਂ ਦੇ, ਪਤਾ ਤੁਹਾਨੂੰ ਇਹ ਗੱਲ ਦਾ?
ਅੱਛਾ।
ਹਾਂਜੀ ਹਾਂਜੀ।
ਜਸਟਿਸ ਗੁਰਨਾਮ ਸਿੰਘ ਪੰਜਾਬ ਦੇ CM ਰਹੇ ਨੇ ਕਾਫੀ ਟਾਈਮ ਪਹਿਲਾਂ ਲਗਭਗ।
ਹਾਂਜੀ ਹਾਂਜੀ, ਨਾਰੰਗਵਾਲ।
ਤੇ ਬਾਕੀ ਇਹ ਹੁਣ ਸਾਡੇ ਕੋਲ ਚੂਚਾ ਲੈਣ ਆਏ ਨੇ ਜੀ, ਇੱਕ ਮੀ 40 ਦਿਨ 40 45 ਦਿਨ।
ਬਾਕੀ ਇੱਕ ਗੱਲ ਹੋਰ ਹਨਾ, ਇਹ ਬੱਚੇ ਆਪਣੀ ਨੇ, ਇਹਨਾਂ ਦਾ ਵੀ ਗਰੇਵਾਲ ਹਨਾ ਗੋਤ ਹੈ, ਚੈਨਲ ਵੀ ਹੈ ਹਨਾ, ਕੀ ਨਾਮ ਕੀ ਚ?
ਹਾਂਜੀ ਹਾਂਜੀ।
ਆਪਣੇ Grewal ਵਲੋਗਸ 2007।
ਅੱਛਾ।
ਸਾਡਾ ਵੀ ਗਰੇਵਾਲ, ਅਸੀਂ ਹੈ ਤਾਂ ਨਾਰੰਗਵਾਲ ਤੋਂ ਆਏ ਹੋਏ ਹਾਂ, ਪੁਰਾਣੇ ਸਮਿਆਂ 'ਚ ਆਏ ਹੋਏ ਨੇ ਪਹਿਲਾਂ ਤੋਂ। ਸਾਡਾ ਗਰੇਵਾਲ ਸਾਰੇ ਉੱਥੇ ਨੇ, ਗੁੱਜਰਾਲ ਤੇ ਨਾਰੰਗਵਾਲ।
ਹਾਂਜੀ, ਉੱਧਰ ਹੀ ਨੇ ਜ਼ਿਆਦਾ।
ਸਾਡਾ ਪੁਰਾਣਾ ਪਿੰਡ ਤਾਂ ਗੁੱਜਰਾਲ ਹੀ ਹੈ, ਨਾਰੰਗਵਾਲ ਹੀ ਹੈ।
ਅੱਛਾ ਜੀ।
ਗਰੇਵਾਲ।
ਲਓ ਜੀ, ਸਕੂਲ ਚ ਆਏ ਸੀਗੇ ਜਸਨੀਤ ਨੂੰ ਖੜਿਆਉਣ ਤੇ ਹੁਣ ਜਾਂਦੇ ਆ ਹਨਾ।
ਪਰ ਜਸਨੀਤ ਦੇ ਸਿਰ ਤੇ ਗਏ ਮੱਛਰ ਜੀ, ਦੇਖੋ ਜੀ।
5-4 ਮਿੰਟ ਆਏ ਸੀ। ਮੱਛਰ ਮੱਛਰ ਆ ਗਿਆ ਇੱਥੇ ਬਹੁਤ ਜ਼ਿਆਦਾ, ਸ਼ਾਮ ਨੂੰ ਆ ਜਾਂਦਾ। ਅੱਜ ਮੌਸਮ ਨਾ ਬੱਦਲਬਾਈ ਹੋਈ ਪਈ ਆ,
ਜਸਨੀਤ, ਨਹਾਈ ਕਰਨੀ ਪਊ। ਓ ਜਸਨੀਤ,
ਬੱਦਲਬਾਈ ਜੀ ਵਾਲਾ ਹੋਇਆ ਪਿਆ, ਪਤਾ ਨਹੀਂ ਕਿਉਂ। ਤੇ ਅੱਜ ਇੰਨਾ ਟਾਈਮ ਨਹੀਂ ਸੀ, ਅੱਜ ਅਸੀਂ ਸਕੂਲ 'ਚ ਹੀ ਆ ਗਏ ਸੀ। ਹੁਣ ਜਾ ਕੇ ਇਹਨੂੰ ਨਵਾਵਾਂਗੇ। ਦੇਖੋ ਜਸਨੀਤ ਦੇ ਕੰਮ, ਪੂਰਾ ਮਿੱਟੀ 'ਚ ਲੱਥ ਪੱਥ ਹੋਇਆ ਪਿਆ।
ਜਸਨੀਤ, ਮੰਮਾ ਕਹਿੰਦੀ ਨਹਾਈ ਕਰਨੀ ਪਊ, ਨਹਾਈ ਕਰਨੀ ਪਊ ਤੈਨੂੰ ਜਾ ਕੇ ਹੁਣ।
ਲਓ ਚਲੋ ਜਸਨੀਤ, ਚਲੋ ਚੱਲੀਏ।
ਓ ਜਸਨੀਤ,
ਨਹੀਂ ਨਹੀਂ ਕਰਦਾ।
ਕਿਉਂ ਨਹੀਂ ਨਹਾਈ ਕਰਦਾ?
ਨਹਾਈ ਕਰਨੀ ਪਊ,
ਨਹੀਂ ਨਹੀਂ ਕਰਦਾ।
ਨਹਾਈ ਕਰਨੀ ਪਊ।
ਚਲੋ ਆ ਜਾਓ, ਮੱਛਰ ਹੋ ਗਿਆ।
ਨਹੀਂ ਨਹਾਈ ਕਿਉਂ ਕਰਦਾ? ਨਹੀਂ ਨਹਾਈ ਕਰਦਾ, ਨਹੀਂ ਨਹਾਈ ਕਰਦਾ। ਚੱਲ ਤੁਰ ਕੇ ਚੱਲ,
ਤੇ
ਨਹਾਈ ਕਰਨੀ ਪਊ,
ਦੇਖੋ ਸਕੂਲ ਉਧਰ ਗਰਾਊਂਡ ਬਣੀ ਜਾਂਦੇ ਨੇ, ਟਰੈਕ ਬਣੀ ਜਾਂਦਾ ਹਨਾ।
ਨਹਾਈ ਕਰਨੀ ਪਊ।
ਕੰਪਲੀਟ ਹੋਏ ਤਾਂ ਦਿਖਾਵਾਂਗੇ ਇੱਕ ਦਿਨ।
ਮੱਛਰ ਫੜ ਲੈ, ਮੱਛਰ ਫੜ ਲੈ, ਮੱਛਰ ਫੜ ਲੈ, ਤੇਰੇ ਸਿਰ ਤੇ ਫਿਰਦਾ ਸੀ ਇਹ ਪਹਿਲਾਂ। ਮੱਛਰ ਫੜੀ ਜਸਨੀਤ, ਮੱਛਰ ਫੜ, ਮੱਛਰ ਫੜਦਾ ਜਸਨੀਤ।
ਇਹੋ ਜਿਹਾ ਮੌਸਮ ਹੈ ਪਿਆ ਬੱਦਲਵਾਈ ਜੀ। ਆ ਦੇਖੋ, ਹੋਰ ਹੀ ਆ ਲੱਗਦਾ ਜਿਵੇਂ ਹਨੇਰੀ ਨੂਰੀ ਆਊਗੀ ਹਨਾ, ਇਸ ਤਰ੍ਹਾਂ ਦਾ ਮੌਸਮ ਆ। ਬਸ ਹੁਣ ਚੱਲਦੇ ਆ ਘਰੇ। ਲਓ ਜੀ, ਟਾਈਮ ਹੈਗਾ ਸ਼ਾਮ ਦਾ। ਰਮਨੀਤ ਨੇ ਬਣਾਈ ਆ ਕੋਲਡ ਕਾਫੀ ਹਨਾ, ਕੋਲਡ ਕਾਫੀ ਰੈਡੀ ਕਰੀ ਆ। ਤੇ ਸ਼ਾਮ ਨੂੰ ਹੁਣ ਅਸੀਂ ਰੋਟੀ ਤਾਂ ਅੱਜ ਖਾਣੀ ਨਹੀਂ ਹੈਗੀ, ਕਿਉਂਕਿ ਜਦ ਪੂਰੀਆਂ ਖਾ ਲਈ ਅਸੀਂ। ਸੀਗਾ ਮੈਂ ਕਿਹਾ ਚੱਲ ਰਵਨੀਤ, ਮੈਂ ਤਾਂ ਨਹੀਂ ਪੀਣੀ, ਮੇਰਾ ਦਿਲ ਨਹੀਂ ਕਰਦਾ, ਪਰ ਫਿਰ ਵੀ ਇਹਨੇ ਬਣਾ ਲਈ। ਕਹਿੰਦੀ ਮੰਮਾ ਤੁਸੀਂ ਵੀ ਲੈ ਲਿਓ। ਚਲੋ ਚਾਚਾ ਜੀ ਵਾਸਤੇ ਰੋਟੀ ਬਣਾਵਾਂਗੇ ਹੁਣ, ਅੰਦਰ ਲੈ ਕੇ ਚੱਲਦੇ ਆ, ਪੀਂਦੇ ਆ, ਫਿਰ ਮੈਂ ਰੋਟੀ ਬਣਾਉਂਗੀ। ਚਾਚਾ ਜੀ ਹਜੇ ਠਹਿਰ ਕੇ ਖਾਣਗੇ ਰੋਟੀ। ਦੇਖੋ ਹਨੇਰਾ ਹੋਇਆ ਪਿਆ, ਲਾਈਟ ਅੱਜ ਵਿਹੜੇ ਦੀ ਕੋਈ ਲਾਈ ਨਹੀਂ ਹੈਗੀ। ਤੇ ਇਸ ਤਰ੍ਹਾਂ ਦਾ ਦੇਖੋ, ਤੁਹਾਨੂੰ ਦਿਖਾ ਵੀ ਪਿੰਡ ਤੇ ਬੱਦਲਵਾਈ। ਦੇਖੋ ਲਾਈਟਸ ਦਿਸਦੀਆਂ ਨੇ ਨਾ, ਉਹ ਸਵਾਦ ਬਣੀ ਹੈ ਆਹ ਕਾਫੀ, ਹਾਂ ਟੇਸਟੀ ਆ ਹਨਾ। ਬਾਕੀ ਦੂਸਰੇ ਦੀ ਬਣਾਈ ਹੋਈ ਚੀਜ਼ ਜਦੋਂ ਬਣੀ ਬਣਾਈ ਮਿਲ ਜੇ ਵਧੀਆ ਲੱਗਦੀ ਆ। ਚਾਚਾ ਜੀ ਕਹਿੰਦੇ ਹਜੇ ਮੈਂ ਠਹਿਰ ਕੇ ਖਾਊਂਗਾ ਰੋਟੀ। ਬਸ ਆ ਦੇਖੀਏ ਚਾਕਲੇਟ, ਚਾਕਲੇਟ ਖਾ ਤਾਂ ਲਈ ਪੁੱਤ ਚਾਕਲੇਟ, ਮੂੰਹ ਦੇਖ ਲਓ ਕਿੰਨ ਕਿਹੋ ਜਿਹਾ ਹੋਇਆ।
ਚੱਲ। ਹਾਂਜੀ ਹਾਂਜੀ, ਫੋਨ ਆਇਆ ਸੀ ਜੀ, ਮੈਂ Grewal ਪੋਲਟਰੀ ਫਾਰਮ ਤੋਂ ਬੋਲਦਾ ਜੀ।
ਆ ਪੀ ਲਓ। ਚਲੋ ਜੀ ਕਾਫੀ ਪੀ ਲਈਏ, ਫਿਰ ਮਿਲਦੇ ਆ। ਹਾਂ
ਸੰਗਰੂਰ ਡਿਸਟ੍ਰਿਕਟ ਹੈ ਜੀ, ਧੂਰੀ ਨੇੜੇ। ਠੀਕ ਹੈ,
ਪੀ ਲੈ ਪੀ ਲੈ, ਆਪ ਤਾਂ ਕੁਛ ਖਾਣਾ ਪੀਣਾ ਨਹੀਂ ਹੈਗਾ।
ਕੋਈ ਗੱਲ ਨਹੀਂ। ਪਾਉਣੇ ਨੇ ਜੀ।
ਮਜ਼ਾ ਆ ਗਿਆ ਹਨਾ, ਤੇ ਮਜ਼ਾ ਆ ਗਿਆ ਕਾਫੀ ਪੀ ਕੇ।
ਹਾਂਜੀ, ਕਿੰਨੇ ਦਿਨਾਂ ਦੇ ਜੀ?
ਚਾਕਲੇਟ ਕਿੱਥੋਂ ਲਿਆਵਾਂ ਹੁਣ? ਹਾਂ ਪੁੱਠੀਆਂ ਸਿੱਧੀਆਂ ਚੀਜ਼ਾਂ ਖਾਣਾ ਤੂੰ।
10-10 ਦਿਨ।
ਲਓ ਜੀ, ਹਵਾ ਚੱਲ ਪਈ ਇੱਕਦਮ, ਮੌਸਮ ਜਿਹਾ ਖਰਾਬ ਹੋ ਗਿਆ। ਮੇਰੇ ਤਾਂ ਕੱਪੜੇ ਪਏ ਸੀ ਬਾਹਰੇ, ਜ਼ਿਆਦਾ ਨਹੀਂ ਰਹੇ ਲਾਹੁਣ ਵਾਲੇ, ਲਾ ਲਈਏ ਬਸ। ਇਹੀ ਅੱਜ ਥੋੜੇ ਜਿਹੇ ਕੱਪੜੇ ਧੋਤੇ ਸੀਗੇ ਸਵੇਰੇ, ਸ਼ਾਮ ਨੂੰ ਇਹ ਸੀਗਾ ਵੀ ਧੋਵਾਂਗੇ। ਅੱਜ ਨਾ ਸ਼ਾਮ ਨੂੰ ਦਰਦ ਜਿਹਾ ਹੋਣ ਲੱਗ ਗਿਆ ਸਿਰ ਦੇ ਵਿੱਚ ਇੱਕ ਸਾਈਡ। ਮੈਨੂੰ ਮਾਈਗ੍ਰੇਨ ਦੀ ਪ੍ਰੋਬਲਮ ਆ ਨਾ, ਉਹਦੇ ਕਰਕੇ। ਸੰਦੀਪ ਨੇ ਸਵੇਰੇ ਆ ਕੋਟ ਵੀਅਰ ਕਰਿਆ ਸੀ, ਠੰਡ ਲੱਗਦੀ ਸੀ ਸਵੇਰ ਦਾ। ਅੱਜ ਸਟੈਂਡ ਤੇ ਸਾਰਾ ਸਮਾਨ ਇਸ ਤਰ੍ਹਾਂ ਹੀ ਪਿਆ, ਇਹ ਬਾਅਦ ਚ ਚੱਕ ਕੇ ਲੈ ਕੇ ਜਾਊਂ। ਤੇ ਹਵਾ, ਮੌਸਮ ਬਹੁਤ ਖਰਾਬ ਹੋਇਆ ਪਿਆ, ਠੰਡੀ ਠੰਡੀ ਹਵਾ ਚੱਲਦੀ ਆ। ਚਾਚਾ ਜੀ, ਰੋਟੀ ਬਣਾ ਦਈਏ?
ਹਾਂਜੀ।
ਰੋਟੀ ਲਿਆ ਦਈਏ ਤੁਹਾਨੂੰ?
ਇਹ ਕੋਈ
ਹਾਂ।
ਜੇ ਕੋਈ ਚੱਲ ਲਿਆ ਦੋ, ਨਹੀਂ ਚੱਲ ਲੈ ਲਓ।
ਪਹਿਲਾਂ ਤੁਸੀਂ ਕਹਿੰਦੇ ਠਹਿਰ ਕੇ ਖਾਣੀ ਹੈ, ਲਿਆ ਦਿੰਨੇ ਆ। ਤੇ ਚਲੋ ਜੀ, ਇਹਦੇ ਨਾਲ ਹੀ ਆਪਾਂ ਅੱਜ ਵਾਲੀ ਵੀਡੀਓ the and ਕਰਦੇ ਹਾਂ ਹਨਾ। ਕੱਲ ਨੂੰ ਮਿਲਾਂਗੇ ਨਵੀਂ ਵੀਡੀਓ ਨਾਲ, ਨਵੇਂ ਬਲੌਗ ਨਾਲ। ਹੱਸਦੇ ਰਹੋ, ਵਸਦੇ ਰਹੋ, ਖੁਸ਼ ਰਹੋ। ਤੇ ਹੁਣ ਮੈਂ ਚਾਚਾ ਜੀ ਨੂੰ ਰੋਟੀ ਫੜਾ ਦਾਂ ਹਨਾ। ਅੱਜ ਅਸੀਂ ਖਾਣੀ ਨਹੀਂ ਹੈ ਕਿ ਅਸੀਂ ਫਿਰ ਜਦੋਂ ਉਦੋਂ ਸ਼ਾਮ ਨੂੰ 3-4 ਕੁ ਵਜੇ ਹਨਾ ਪੂਰੀਆਂ ਖਾ ਲਈਏ। ਚਾਚਾ ਜੀ ਨੇ ਤਾਂ ਜਦ ਇੱਕ ਪੂਰੀ ਖਾਧੀ ਸੀ, ਦੋ ਰੋਟੀਆਂ ਖਾਧੀ ਸੀ। ਅਸੀਂ ਦੋ ਦੋ ਤਿੰਨ ਦਿਨ ਖਾ ਲਈਏ। ਸਾਡੀ ਵੈਸੇ ਆਦਤ ਵੀ ਇਹ ਆ, ਜਦੋਂ ਹੁਣ ਆਪਾਂ ਵੀ ਇਹ ਹੁੰਦਾ ਨਾ ਵੀ ਦੁਪਹਿਰੇ ਜੇ ਖਾ ਲੈਂਦੇ ਹੁੰਦੇ ਆ ਰਵਨੀਤ ਆਈ ਤੋਂ ਗਰਮੀਆਂ 'ਚ ਰੋਟੀ, ਫਿਰ ਸ਼ਾਮ ਦੀ ਨਹੀਂ ਖਾਂਦੇ। ਹੁਣ ਚਨੇ ਲੈ ਲੂ ਜਿਹਨੇ ਕਿਸੇ ਨੇ ਖਾਣੇ ਹੋਣਗੇ, ਕੋਈ ਖੀਰਾ ਜਾਂ ਬਸ ਇਸ ਤਰ੍ਹਾਂ ਦਾ। ਤੇ weight ਬਹੁਤ ਵੱਧ ਗਿਆ ਸਰਦੀ ਦੇ ਵਿੱਚ। ਹੁਣ ਦੇਖਾਂਗੇ, ਕੁਛ ਕੋਸ਼ਿਸ਼ ਕਰਾਂਗੇ ਜੇ ਘਟੂ ਹਨਾ। ਤੇ ਠੀਕ ਆ ਜੀ, ਬਾਏ ਬਾਏ ਬਾਏ।